ਜੋੜੀਐ, ਮਨਮੁਖ ਦੁਸ਼ਟਾਂ ਸੰਗਤ ਤਾਂ ਮਨ ਜੋੜੀਐ। ਮਨਮੁਖ ਚਿੱਤ ਕਠੋਰ ਪੱਥਰ ਸਮ ਜਾਣੀਐ, ਭੀਜਤ ਨਾਨਕ ਕਬੀਰ ਰਹੇ ਵਿੱਚ ਪਾਨੀਐ। ਤਜ ਕਠੋਰ ਕਾ ਸੰਗ ਸਦਾ ਗੁਰ ਸ਼ਰਨ ਗਾਓ। ਨਿਜ ਪਤੀ ਸਾਥ ਪ੍ਰੀਤ ਸਾਈ ਸੁਹਾਗਣੇ, ਪਤੀ ਮਨ ਆਰ ਨਾ ਹੇਰੇ ਸਾ ਵਡ ਭਾਗਣੇ। ਜਿਨ ਧਨ ਪਤੀ ਪਰਮੇਸ਼ਵਰ ਜਾਣਿਓ ਹੈ ਸਹੀ, ਸਦਾ ਸੁਹਾਗਣ ਨਾਰ ਪਾਏ ਦੁਖ ਨਾ ਕਈ। ਕਹਿ ਰਵਿਦਾਸ ਪੁਕਾਰੇ ਜਪਿਓ ਨਾਮ ਦੋਏ, ਹਰ ਕਾਰਜ ਮੈਂ ਏਕ ਸਦਾ ਸੁਖ ਮਾਣੋ ਦੋਏ। ਮੰਗਲਾਚਾਰ ਦੂਜਾ, ਦੂਜਾ ਭਉ ਮਿਟਾਓ ਮੰਗਲਾ ਦੂਸਰਾ। ਨੀ ਲਾਇਆ ਸਤਿਗੁਰ ਕਾਟੇ ਬੰਧਨ ਨਾਮ ਜਪਾਇਆ। ਸਾਧ ਸੰਗ ਪ੍ਰਤਾਪ ਸਦਾ ਸੁਖ ਪਾਈਐ, ਸੰਤਨ ਕੇ ਪ੍ਰਤਾਪ ਨਾਮ ਹਰ ਧਿਆਈਐ। ਸੰਤਨ ਕੇ ਪ੍ਰਤਾਪ ਪ੍ਰਤਿ ਪਾਈਐ, ਮਿਟਿਆ ਟਲ ਸੁਹਾਗ ਵਿਜੋਗ ਗਵਈਐ। ਸੰਗਤ ਤੋਂ ਆਸ਼ੀਰਵਾਦ ਸਜੋੜੀਐ, ਕਹਿ ਰਵਿਦਾਸ ਸੰਗ ਸਦਾ ਸੁਖ ਲੋੜੀਐ। ਰਲ ਮਿਲ ਸਖੀਆਂ ਮੰਗਲ ਗਾਇਆ ਤੀਸਰਾ, ਸਦਾ ਜਪੋ ਹਰ ਨਾਮ ਨ ਕਬਹੂ ਬਿਸਰਾ। ਸਤਿਗੁਰ ਕੇ ਲਗ ਚਰਨ ਸਦਾ ਹਰ ਗਾਈਐ, ਰਿੱਧ ਸਿੱਧ ਨੌ ਨਿਧ ਸਭ ਹੀ ਕਛੂ ਪਾਈਐ। ਸਤਿਗੁਰ ਕੇ ਪ੍ਰਸਾਦ ਅਟਲ ਸੁਹਾਗ ਹੈ, ਸਤਿਗੁਰ ਭਏ ਦਿਆਲ ਤਾ ਜਾਗਿਓ ਭਾਗ ਹੈ। ਸਤਿਗੁਰ ਦਰਸ਼ਨ ਪਾਏ ਮਿਟੇ ਅਗ ਸਰਬ ਹੀ, ਪਾਇਓ ਸ਼ੀਲ ਨਿਧਾਨ ਮਿਟਾਏ ਗਰਭ ਹੀ। ਰਹਿ ਨ ਸੰਸਾਰ ਲੋਲ ਜਿਨੀ ਗੁਰ ਪਾਇਆ। ਹਿਰਦੇ ਭੈ ਕਛੂ ਸੰਸਾਰ ਹੈ, ਹਰ ਕਾ ਨਾਮ ਧਿਆਵੇ ਭਵ ਨਿਧ ਪਾਰ ਹੈ। ਮੰਗਲ ਮਹਾ ਸੋ ਮੰਗਲ ਹਰ ਹਰ ਨਾਮ ਹੈ, ਪਹਿਰ ਮੁਖ ਜਪੋ ਹੀ ਸੁਖ ਤਾਮ ਹੈ। ਸਤਿਗੁਰ ਰਵਿਦਾਸ ਬਤਾਵੇ ਨਾਮ ਨ ਛੋਡੀਐ, ਗੁਰ ਚਰਨਨ ਮੇ ਧਿਆਨ ਸਦਾ ਮਨ ਜੋੜੀਐ। ਮੰਗਲਾਚਾਰ ਚੌਥਾ, ਮੰਗਲਾਚਾਰ ਆਨੰਦ ਸਖੀ ਮੁਖ ਗਾਇਆ। ਕਾਰਜ ਭਇਆ ਸੁਹੇਲਾ ਹਰ ਹਰ ਧਿਆਇਆ। ਧਨ ਔਰ ਪਿਰ ਕੀ ਪ੍ਰੀਤ ਬਣੀ ਇਕਸਾਰ ਹੈ, ਘਟਾ ਛਟਾ ਸਮ ਮਿਲੇ ਮੀਨ ਜਮ ਬਾਰ ਹੈ। ਪਿਰ ਸੰਗ ਪਾਏ ਆਨੰਦ ਨ ਦੁਖ ਕੀ ਲੇਸ ਹੈ, ਪਤੀ ਕੀ ਆਗਿਆ ਮੇ ਜੋ ਰਹੇ ਹਮੇਸ਼ ਹੈ। ਪਤੀ ਪਰਮੇਸ਼ਰ ਕਰਕੇ ਜਿਨ ਧਨ ਜਾਣਿਆ, ਸਦਾ ਸੁਖੀ ਪਵਨਾ ਸਰਬ ਸੁਖ ਮਾਣਿਆ। ਜਿਨ ਪਰ ਸਤਿਗੁਰ ਦਿਆਲ ਸੁਖੀ ਬਹੁ ਗਾਈਐ, ਮਹਿਮਾ ਅਪਰੰਪਾਰ ਨ ਕੀਮਤ ਪਾਈਐ। ਸਤਿਗੁਰ ਕੇ ਸੰਗ ਤੇਰੇ ਅਵਰ ਵੀ ਕਿਤਨੇ, ਕਰਕੇ ਦ੍ਰਿੜ ਪ੍ਰੀਤ ਪ੍ਰੇਮ ਕਰੋ ਜਿਤਨੇ। ਕਾਰਜ ਸਭ ਹੀ ਪੂਰੇ ਸਭ ਨਾਮ ਕੀ ਅਨਮੋਲ ਬਚਨਾ। ਪ੍ਰਣਵੰਤੇ ਪ੍ਰਣ ਘੜੀ ਸੁਹਾਈ ਜੀਉ, ਪ੍ਰਭ ਕਿਰਪਾ ਤੇ ਆਣ ਲਾਈ ਜੀਉ। ਪ੍ਰਣ ਪ੍ਰਣਵੰਤੇ ਪ੍ਰਣ ਧਾਰ ਕੀ ਜੀਉ, ਪ੍ਰਣਮੇ ਨਾਮ ਸਾਰੀ ਜੀਉ।
ਪਤੀ ਘਰ ਪਤਨੀ ਏਕ ਰਸਾਇਣ, ਅਗਨ ਜਲ ਜਨ ਹਮਰਾਈ ਜੀਉ। ਸੂਰਜ ਧਰਤ ਸੰਗਤ ਚੰਨ ਅਗਵਾਈ ਜੀਉ। ਬਹੁਤ ਜਨਮ ਵਿਛੜਤ ਵਿਜੋਗ ਜੀਉ ਹੋਏ ਜੀਉ। ਸ਼ਲੋਕ। ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਧੀ ਨਰ ਦੋਜਕ ਜਾਏਂਗੇ ਸਤ ਭਾਖੇ ਰਵਿਦਾਸ। ਰਵਿਦਾਸ ਹਮਾਰੇ ਰਾਮ ਜੀ ਦਸ਼ਰਥ ਕਰ ਸੁਖ ਨਾਹਿ, ਹਮਰ ਮਨ ਮੈਂ ਰਮ ਰਹਿਓ ਵਿਸ਼ਵ ਕੁਟੰਬੇ ਮਾਹਿ। ਰਵਿਦਾਸ ਹਮਾਰੋ ਰਾਮ ਤੋ ਸਕਲ ਰਹੋ ਭਰਪੂਰ, ਰੋਮ ਰੋਮ ਮੈਂ ਰਾਮ ਰਹਿਓ ਰਾਮ ਮਸ਼ੂਕ ਨਾ ਦੂਰ। ਸਰਬ ਵਿਆਪਕ ਰਾਮ ਹੈ ਰਾਮ ਕੋ ਇਕ ਥਾਮ। ਸਤਿਗੁਰ ਸਾਹਿਬ ਸਖਾ ਭਇਓ ਰਵਿਦਾਸ ਹਮਾਰੋ ਰਾਮ। ਸਰਬ ਨਿਵਾਸੀ ਰਹਿਓ ਦਿਖਾਏ, ਰਵਿਦਾਸ ਨਗਰ ਮਾਹੇ ਰਮ ਰਹਿਓ ਕਬਹੂ ਨਾ ਇਤ ਉਤ ਜਾਏ। ਸਭ ਘਟ ਮਾਹੇ ਰਮ ਰਹਿਓ ਰਵਿਦਾਸ ਹਮਾਰੋ ਰਾਮ। ਸੋਈ ਬੂਝੈ ਰਾਮ ਕੋ ਜੋ ਹੋਏ ਰਾਮ ਗੁਲਾਮ। ਘਟ ਘਟ ਵਿਆਪਕ ਰਾਮ ਹੈ ਰਾਮੈ ਬੂਝੈ ਕੋਇ, ਰਵਿਦਾਸ ਬੂਝੈ ਸੋ ਰਾਮ ਕੋ ਜੋ ਰਾਮ ਸਨੇਹੀ ਹੋਏ। ਰਵਿਦਾਸ ਰਾਮ ਖਾਲਕ ਦੇਖਿਆ ਸਕਲ ਰਹੋ ਭਰਪੂਰ, ਰਾਮ ਦਿਸ ਰਾਮ ਵਿਆਪਿਆ ਖਾਲਕ ਆਦ ਜੁਗਾਦ ਸਤ ਸਤਾ। ਰਵਿਦਾਸ ਸਤ ਮੈਂ ਸਮ ਹੋਇ ਟਿਕਵੈ ਨਾਹੀ ਅਸਤਾ। ਜੋ ਲੋ ਘਟ ਮੈਂ ਪ੍ਰਾਨ ਤੋ ਲੋ ਜਪਿਓ ਸਤਨਾਮ। ਰਵਿਦਾਸ ਪਰਮ ਪਦ ਪਾਇਐ ਜੈ ਘਟ ਵਸਿਓ ਰਾਮ। ਸਤ ਤੇਜ ਕਾ ਰੂਪ ਹੈ ਤਾਂ ਸਤ ਸਤ ਪਾਰ, ਰਵਿਦਾਸ ਸਤ ਕੋ ਧਾਰਨਾ ਦਈਐ ਪਾਪ ਨਿਵਾਰ। ਸਤ ਸਤ ਸੋ ਹੋਤ ਹੈ ਸਭ ਪਾਪਨ ਕਾ ਨਾਸ, ਬਦਰਾ ਸਚ ਹੋਤ ਰਹਿ ਸਤ ਭਾਖੇ ਰਵਿਦਾਸ। ਰਵਿਦਾਸ ਸਤ ਇਕ ਨਾਮ ਹੈ ਆਦਿ ਅੰਤ ਸਚ ਨਾਮ। ਹਨਮੁਖ ਦੇ ਆਗਿਆ ਤਨ ਜੀਵਨ ਮਿਰਤ ਸਮਾਨ। ਰਵਿਦਾਸ ਸੋਈ ਜੀਵਨ ਭਲਾ ਮੈਂ ਸਤ ਪ੍ਰਧਾਨ। ਰਵਿਦਾਸ ਸਤ ਮਤ ਤਿਆਗੀਐ ਜਿਉ ਲੋ ਘਟ ਮੈਂ ਪ੍ਰਾਨ। ਸਤ ਭ੍ਰਿਸ਼ਟ ਕਰ ਜਗਤ ਮੈਂ ਸਦਾ ਹੋਤ ਅਪਮਾਨ। ਕਾਇਮ ਦਾਇਮ ਰਾਮ ਇਕ ਦੋਇ ਮਨ ਸਤੈ ਮਾਨ। ਰਵਿਦਾਸ ਨਾਮ ਔਰ ਸਤ ਬਿਨਾ ਵਰਥਾ ਸਭ ਕਿਛ ਜਾਨ। ਰਵਿਦਾਸ ਸਤ ਨ ਛਾੜੀਐ ਜਾਂ ਲੋ ਘਟ ਮੈਂ ਪ੍ਰਾਨ। ਦੂਸਰ ਕੋ ਧਰਮ ਨਾਹੀ ਜਗ ਮੈਂ ਸਤ ਸਮਾਨ। ਅੰਤੈ ਕਰਨ ਭਉ ਕਰੈ ਤਉ ਮਾਨੋ ਸਭ ਸਤ। ਰਵਿਦਾਸ ਨਿਜ ਭਉ ਮੋਹਿ ਸਤ ਮੈਂ ਜਾਣੈ ਸਤ। ਅੰਤਰਮੁਖੀ ਭਈ ਜਾਉ ਗਣੈ ਸਤਨਾਮ ਦਾ ਜਾਪ। ਰਵਿਦਾਸ ਮੈਂ ਸੋ ਜਾਉ ਆਗੈ ਤੀਨੋ ਤਾਪ। ਪੀੜਾ ਮਨ ਹੋਏ ਭਰ ਧਿਆਨ, ਅਜਪਾ ਜਪ ਜਪਾਉ ਸਤਨਾਮ ਸਤਨਾਮ। ਤੇ ਨਰ ਜਮਪੁਰੀ ਜਾਏਂਗੇ, ਸਭ ਭਖੈ ਰਵਿਦਾਸ। ਰਵਿਦਾਸ ਮਨੁਖ ਜਨਮ ਮੈਂ ਹਉ ਚਿੰਤਉ ਗੁਰੂ ਏਕ, ਆਦਿ ਅੰਤ ਜਨ ਸਤਿਗੁਰੂ ਰਖੈ ਸਭ ਕੀ ਟੇਕ। ਬੰਧਨ ਟੂਟੈ ਭੈ ਰਵਿਦਾਸ ਖਲਾਸ। ਅੰਮ੍ਰਿਤ ਰਸ ਬੂੰਦ ਕੇ ਤੂੰ ਤਲਪਤ ਹਉ ਦਿਨ ਰੈਨ। ਰਵਿਦਾਸ ਅੰਮ੍ਰਿਤ ਬਿਨ ਪੀਐ ਜੀਅਰਾ ਨਾ ਪਾਵੇ। ਏਕੈ ਮਾਟੀ ਕੇ ਸਭ ਭਾਂਡੈ, ਏਕੋ ਸਿਰਜਣਹਾਰ। ਰਵਿਦਾਸ ਵਿਆਪੈ ਕੋ ਘਟ ਭੀਤਰ, ਏਕੈ ਘੜੇ ਕੁਮਹਾਰ। ਰਵਿਦਾਸ ਉਪਜੇ ਇਕ ਮੂੰਹ ਤੇ, ਕਾ ਬ੍ਰਾਹਮਣ ਕਾ ਸੂਦ। ਮੂਰਖ ਜਨ ਨਾ ਜਾਣੈ, ਸਭ ਮੈ ਰਾਮ ਮੌਜੂਦ। ਰਵਿਦਾਸ ਏਕ ਹੀ ਬੂੰਦ ਸਭ ਹੀ ਭਇਓ ਵਿਸਥਾਰ। ਮੂਰਖ ਹੈ ਜੋ ਕਰਤ ਹੈ, ਵਰਨ ਅਵਰਨ ਵਿਚਾਰ। ਇਕ ਜੋਤ ਤੇ।